ਕਿਸ ਤਰ੍ਹਾਂ ਦੀ ਕਾਰਵਾਈ ਪੁਲਿਸ ਬਣੀ ਹੋਈ ਹੈ ਕਿੰਨੀ ਵੱਡੀ ਮਾਤਰਾ ਚ ਬਵਾਈਰ ਕੋਰ ਤੇ ਖਾਸ ਤੌਰ ਤੇ ਆਈ ਕੋਰ ਫੜੇ ਗਏ ਬਠਿੰਡਾ ਦੇ ਐਸਐਸਪੀ ਸ਼੍ਰੀ ਦੀਪਿਕ ਪਰਖ ਸਾਹਿਬ ਆਈਪੀਐਸ ਅਤੇ ਐਸਪੀਡੀ ਸ਼੍ਰੀ ਅਜੇ ਗੰਦਜੀ ਆਈਪੀਐਸ ਵੱਲੋਂ ਇੱਕ ਵਿਸ਼ੇਸ਼ ਮਹਿਮ ਚਲਾਈ ਗਈ ਹੈ ਜਿਹੜੇ ਮਾਰੇ ਅੰਸਾਂ ਦੇ ਤੋ ਕਿਉਂਕਿ ਲੋਕ ਸਭਾ ਦਾ ਇਲੈਕਸ਼ਨ ਨੇ ਉਹਦੀ ਸਵਧੀ ਸਮੇਂ-ਸਮੇਂ ਤੇ ਬਾਜ਼ਾਰਾਂ ਦੇ ਵਿੱਚ ਹੋ ਰਿਹਾਗਾ ਪਰ ਚੈਕਿੰਗ ਵੀ ਕਰਦੇ ਆ ਇਸੇ ਤਹਿਤ ਕਾਰਵਾਈ ਕਰਦੇ ਹੋਏ ਸੀਐਸਟਾਫ ਬਠਿੰਡਾ ਨੇ ਰਮਨਦੀਪ ਸਿੰਘ ਭੰਗੂ ਨਾਂ ਦਾ ਬੰਦਾ ਵਾ ਜਿਹੜਾ ਦੁਕਾਨ ਚਲਾ ਰਿਹਾ ਆਈ ਡਿਵਾਈਸ ਫਿਕਸਰ ਜਿਹੜੇ ਫੇਰ ਬਗੀੜਾ ਉੱਤੇ ਕਰਾਇਤੇ ਗਾਨ ਕਰਦਾ ਵਾ ਇਹ ਤੇ ਅਸੀਂ ਕਾਬੂ ਕੀਤਾ ਵਾ ਸਾਨੂੰ ਮੁਖਰੀ ਹੋਈ ਸੀ ਵੀ ਵੀ ਇਹ ਵੱਖ-ਵੱਖ ਫੋਨ ਜਿਹੜੇ ਚੋਰੀ ਦੇ ਹੋਏ ਨੇ ਉਹਨਾਂ ਦੇ ਸਪੀਅਰ ਪਾਰਟ ਚੇਂਜ ਕਰਕੇ ਅੱਗੇ ਲੋਕਾਂ ਨੂੰ ਮਹਿੰਗੇ ਭਾਅ ਵਿੱਚ ਦੰਦਾ ਵਾ ਉਹ ਤੇ ਅਸੀਂ ਕਾਰਵਾਈ ਕਰਦੇ ਹੋਏ ਇਹ ਤੋਂ ਅਸੀਂ ਟੋਟਲ 68 ਫੋਨ 68 ਫੋਨ ਬਰਾਮਦ ਕਰੇ ਨੇ 65 ਫੋਨ ਆਈਫੋਨ ਨੇ ਦੋ Oppo ਦੇ ਨੇ ਤੇ ਇੱਕ Nokia ਦਾ ਵਾ ਇਹੀ ਪੁਸ਼ਕੀਸ਼ ਦੇ ਉਦਾਰ ਦੇ ਅੱਗੇ ਅਸੀਂ ਇੱਕ ਸਾਹਿਲ ਉਰਫ ਬਿੱਲਾ ਨਾਮ ਦਾ ਬੰਦਾ ਸੁਲਤਾਨਵਾਲਾ ਰੋੜਾ ਮਸਰ ਦਾ ਰਹਿਣ ਵਾਲਾ ਉਹਨੂੰ ਅਸੀਂ ਕੱਲ ਗ੍ਰਿਫਤਾਰ ਕੀਤਾ ਵਾ ਇਹਨੋਂ ਅੱਗੇ ਪੁਸ਼ਕੀ ਜਾਰੀ ਹੈ ਤੋਤੀ ਜਾਰੀ ਸਰ ਕਿਸ ਤਰ੍ਹਾਂ ਦੇ ਆਈਫੋਨ ਸੀ ਪੁਰਾਣੇ ਮਾਡਲ ਕਿ ਮਹਿੰਗੇ ਲੇਟੈਸਟ ਇਹ ਸਾਰੇ ਮਹਿੰਗੇ ਆ ਜੀ ਆਈਫੋਨ 15 14 13 ਪ੍ਰੋਮੈਕਸ ਸਾਰੇ ਮਹਿੰਗੇ ਫੋਨ ਨੇ ਸਰ ਅੱਗੇ ਵੇਚਦੇ ਹੋਏ ਤੁਸੀਂ ਹੁਣ ਤੱਕ ਤਫਤੀਸ਼ ਸਾਹਮਣੇ ਆਏ ਕਿ ਕਰਦੇ ਸੀਗੇ ਜਾਂ ਇਹ ਤਫਤੀਸ਼ ਕਰ ਰਹੇ ਆ ਜੀ ਇੰਨੇ ਮਾਰੇ ਡਾਟਾ ਲੈ ਰਹੇ ਆ ਕਿ ਕਿਤੋਂ ਕਿਤੋਂ ਚੋਰੀ ਹੋਏ ਨੇ ਉਹ ਕੋਈ ਨਹੀਂ ਪਤਾ ਨਹੀਂ ਹਜੇ ਕਲੀਅਰ ਨਹੀਂ ਹੋਇਆ ਇਹ ਤਫਸੀਲ ਦਾ ਹਿੱਸਾ ਵਾ ਕਿ ਕਿਤੋਂ ਕਿਤੋਂ ਫੋਨ ਆਏ ਨੇ ਇਹਦੇ ਕੋਲੇ ਪਰ ਇੰਨੇ ਫੋਨ ਆਣੇ ਬਹੁਤ ਵੱਡੀ ਗੱਲ ਆ ਸਰ ਇਹ ਲੱਗਦਾ ਹੈ ਗਿਣਤੀ ਹੋਰ ਅੱਗੇ ਵੱਧ ਸਕਦੀ ਹੈ ਲੋਕਾਂ ਦੀ ਵੀ ਔਰ ਮੋਬਾਈਲ ਫੋਨ ਦੀ ਵੀ ਜਾਂ ਤੁਸੀਂ ਸ਼ੱਕੀ ਬਿਲਕੁਲ ਵਧੂਗੀ ਜੀ ਕਿਉਂਕਿ ਪੁਲਿਸ ਵੱਲੋਂ ਵੀ ਸਮੇਂ-ਸਮੇਂ 'ਤੇ ਦੁਕਾਨਦਾਰਾਂ ਨੂੰ ਵੀ ਗਾਹ ਕੀਤਾ ਜਾਂਦਾ ਜਿਵੇਂ SIM ਕਾਰ ਵੇਚਦੇ ਨੇ ਵੀ ਜੇ ਕਿਸੇ ਨੂੰ ਵੇਚਦੇ ਨੇ ਤੇ ਉਹਦਾ ਰਿਕਾਰਡ ਰੱਖਿਆ ਜਾਵੇ ਜੇ ਕੋਈ ਪੁਰਾਣਾ ਫੋਨ ਵੀ ਲੈਂਦੇ ਨੇ ਤੇ ਉਹਦਾ ਵੀ ਆਧਾਰ ਕਾਰਡ ਵਗੈਰਾ ਕੋਈ ਆਈਡੀ ਪ੍ਰ ਇੰਨਾ ਵਾਰੇ ਕੋਈ ਸਪੈਸ਼ਟਰੀ ਕਰ ਸਕਿਆ ਵੀ ਇਹ ਠਾਠ ਫੋਨ ਕਿੱਥੋਂ ਆਏ ਨੇ ਕਿਸਦੇ ਨੇ ਕੁਛ ਨਹੀਂ ਹੈ ਗੱਲ ਗ੍ਰਿਫਤਾਰੀ ਕਿੰਨੀ ਹੋਵੇਗੀ ਦੋ ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਤੇ